ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿਖੇ ਬੀਤੇ ਦਿਨ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਕੁਝ ਅਣਪਛਾਤੇ ਵੀਹ ਦੇ ਕਰੀਬ ਨੌਜਵਾਨਾਂ ਨੇ ਹੱਥ ਵਿੱਚ ਕਿਰਪਾਨਾਂ ਅਤੇ ਡੰਡੇ ਲੈ ਕੇ ਸ਼ਰੇਆਮ ਇੱਕ ਘਰ ਦੇ ਵਿੱਚ ਵੜ ਕੇ ਨੌਜਵਾਨ ਦੀ ਕੁੱਟਮਾਰ ਕੀਤੀ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਹਾਂਜੀ, ਕੀ ਤੁਹਾਡਾ ਨਾਮ ਆ, ਕੀ ਘਟਨਾ ਹੋਈ ਹੈ?
ਹਾਂਜੀ, ਮੈਂ ਜੀ ਊਸ਼ਾ ਰਾਣੀ, ਸੁਲਤਾਨਪੁਰ ਲੋਧੀ ਮੋਰੀ ਮਹੱਲਾ ਤੇ ਇੱਥੋਂ ਦੇ ਹੀ ਅਮ, ਸੁਲਤਾਨਪੁਰ ਦੇ ਵਾਸੀ ਤੇ ਸਾਡੇ ਅਸੀਂ ਸੁੱਤੇ ਪਏ ਸੀ, ਸਾਨੂੰ ਕੋਈ ਪਤਾ ਨਹੀਂ। ਰਾਤ ਦੋ ਢਾਈ ਵਜੇ ਦੇ ਨਾਲ ਸਾਨੂੰ ਅਮ, ਉੱਠੇ ਅਸੀਂ, ਇੱਟਾਂ ਪੈਣ ਲੱਗ ਪਈਆਂ ਤੇ ਅਸੀਂ ਭੱਜ ਕੇ ਉੱਠੇ ਆ ਤੇ ਮੁੰਡਾ ਉੱਠਿਆ, ਉਹਨੇ ਆਣ ਕੇ ਪੁੱਛਿਆ, ਤੁਸੀਂ ਕੌਣ ਆ, ਕੌਣ ਆ? ਸਾਨੂੰ ਇੱਟਾਂ ਮਾਰਦੇ ਰਿਹਾ, ਉਹਨਾਂ ਦੱਸਿਆ ਨਹੀਂ। ਫੇਰ ਅੱਗੋਂ ਬੋਲਿਆ ਵੀ ਤੁਸੀਂ ਦੱਸੋ ਸਹੀ ਸਾਨੂੰ ਕੌਣ ਆ। ਫਿਰ ਇਹਨਾਂ ਨੇ ਆਹੀ ਆ- ਆ- ਇਹਨਾਂ ਨੇ ਮਾਰ ਮਾਰ ਲੱਤਾਂ ਸਾਡਾ ਬੂਹਾ ਵੀ ਭੰਨਿਆ ਤੇ ਸਾਡੀਆਂ ਟੈਲਾਂ ਟੂਲਾਂ ਸਾਰੀਆਂ ਭੰਨ ਦਿੱਤੀਆਂ, ਇੱਟਾਂ ਬਹੁਤ ਚਲਾਈਆਂ। ਅਸੀਂ ਭੱਜ ਕੇ ਪਹਿਲਾਂ ਅੰਦਰ ਵੜ ਗਏ, ਫਿਰ ਅਸੀਂ ਬਾਹਰ ਅ, ਨਿਕਲੇ ਆ। ਫਿਰ ਮੁੰਡੇ ਨੇ ਇਹਨਾਂ ਨੇ ਪੁੱਛਿਆ ਕੌਣ ਆ ਤੇ ਇਹਨਾਂ ਨੇ ਆਣ ਕੇ ਤੇ ਅੰਦਰ ਬੂਹਾ ਮਾਰ ਕੇ ਢਾਹ ਕੇ ਤੇ ਢਾਹ ਲਿਆ ਉਹਨੂੰ। ਫਿਰ ਬਹੁਤ ਮਾਰਨ ਲੱਗ ਪਿਆ, ਫਿਰ ਮੈਨੂੰ ਇਹਨੇ ਗਲੱਥੇ ਮਾਰੇ, ਫਿਰ ਮੁੰਡੇ ਨੂੰ ਕੱਚ ਦੀਆਂ ਬੋਤਲਾਂ ਮਾਰੀਆਂ, ਉਹ ਦਾਤਰ ਜਿਹਾ ਵੀ ਕੋਲ ਸੀ ਇਹਨਾਂ ਦੇ। ਫਿਰ ਛੱਡਿਆ ਨਹੀਂ, ਪੰਜਾਂ ਸੱਤਾਂ ਜਣਿਆਂ ਨੇ ਮਾਰੀ ਗਏ, ਬਾਕੀ ਸਾਰੇ ਬਾਹਰ ਸੀਗੇ।
ਕੀ ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼ ਸੀ?
ਕਾਰਨ ਕੋਈ ਨਹੀਂ, ਸਾਨੂੰ ਪਤਾ ਨਹੀਂ। ਮਾਤਾ ਦੇ ਗਏ ਆ ਤੇ ਉਹਨਾਂ ਨੇ ਇੰਨੀ ਗੱਲ ਕਹੀ ਆ ਕਿ ਗਾਣੇ ਗੁਣਿਆਂ ਤੋਂ ਕੋਈ ਗੱਲ ਸੀਗੀ ਵੀ ਗਾਣੇ ਨਾ ਲਾਓ ਭਾਜੀ, ਤੇ ਉਹ ਕਹਿੰਦੇ ਤੁਹਾਨੂੰ ਸੁਲਤਾਨਪੁਰ ਜਾ ਕੇ ਦੱਸਾਂਗੇ, ਬਸ ਇਹੀ ਗੱਲ ਹੋਈ।
ਕੋਈ ਪਤਾ ਲੱਗਾ ਕੋਈ ਪਤਾ ਲੱਗਾ ਕਿੱਥੋਂ ਦੇ ਸੀਗੇ?
ਹਾਂਜੀ।
ਕਿੱਥੋਂ ਦੇ ਸੀਗੇ, ਪਤਾ ਲੱਗਾ?
ਉਹ ਮਜੀਠੇ ਦੇ ਜੀ ਤੇ ਕੋਈ ਸੁਲਤਾਨਪੁਰ ਦੇ ਇੱਕ ਦੋ ਜਣੇ ਹੈਗੇ ਆ।
ਸਾਡੇ ਕੋਠੇ ਕੱਠੇ ਟੱਪ ਕੇ ਸਾਰੇ ਕਿਸ ਸਾਰੇ ਕੋਠੇ ਤੋਂ।
ਮੈਂ ਕਿਹਾ ਜੀ, ਕੀ ਨਾਮ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਂ ਅੰਜੂ ਬੱਲਾ ਜੀ। ਜਬ ਮੈਂ ਜੱਬੋ ਸੁਧਾਰ ਤੋਂ ਆ ਜੀ, ਵਿਆਹੀ ਹੋਈ, ਮੇਰੇ ਪੇਕੇ ਇਹੀ ਆ।
ਕਿੱਥੋਂ ਦੇ ਰਹਿਣ?
ਠੀਕ ਹੈ ਜੀ। ਇਹਨਾਂ ਦੇ ਘਰੇ ਕਾਫੀ ਕੱਲ ਰਾਤ ਨੂੰ ਇਹ ਬਹੁਤ ਮੁੰਡੇ ਜਿਹੜੇ ਆਏ, ਇਹਨਾਂ ਨੇ ਆਣ ਕੇ ਮਾਰਕੁੱਟ ਕੀਤੀ, ਕੋਠੇ ਟੱਪੇ ਸਾਰੇ, ਬੂਹੇ ਬਾਵੇ ਤੋੜ ਕੇ ਤੇਜ਼ ਹਥਿਆਰਾਂ ਦੇ ਨਾਲ ਮੇਰੇ ਭਰਾ ਨੂੰ ਢਾਹ ਲਿਆ ਵਾ। ਠੀਕ ਆ ਜੀ। ਆਉਂਦਿਆਂ ਨੂੰ ਬਹੁਤ ਜ਼ਿਆਦਾ ਕੁੱਟ ਮਾਰ ਕੇ ਸਾਰੇ ਜਿਨੇ ਇੱਥੋਂ ਫਿਰ ਭੱਜ ਗਏ ਉਹ। ਕੁਛ ਸੁਲਤਾਨਪੁਰ ਦੇ ਆ, ਕੁਛ ਕੁਛ ਅਹ, ਤੇ ਅਜਨਾਲੇ ਦੇ ਆ ਜੀ। ਪਤਾ ਨਹੀਂ, ਕਹਿ ਸਕਦੇ ਰੰਜਿਸ਼ ਆ, ਕਿਉਂਕਿ ਕੋਈ ਲੜਾਈ ਨਹੀਂ ਹੋਈ ਕਿਸੇ ਤਰ੍ਹਾਂ ਦਾ ਕੋਈ, ਸਾਨੂੰ ਕੁਝ ਨਹੀਂ ਪਤਾ। ਸਾਨੂੰ ਤੇ ਇੰਨਾ ਪਤਾ ਵਾ ਕਿ ਉਹ ਮੁੰਡੇ ਨੂੰ ਆਣ ਕੇ ਤੇ ਸਾਡੇ ਨੂੰ ਮਾਰ ਹੀ ਗਏ ਆ ਹਿਸਾਬ ਨਾਲ। ਉਹਦਾ ਇੱਕ ਪਾਸਾ ਸਾਰਾ ਉਹ ਕਰ ਗਿਆ ਫੱਟਲ।
ਕਿੰਨੇ ਜਣੇ?
ਜੀ, ਪੰਦਰਾਂ ਜਣੇ ਸੀ, ਪੰਦਰਾਂ ਤੋਂ ਵੀਹ ਜਣੇ ਸੀ। ਗੱਡੀਆਂ ਆ ਗਈਆਂ ਵਾ, ਸਾਰਾ ਕੁਝ ਆ ਗਿਆ ਵਾ, ਗੱਡੀਆਂ ਦੇ ਵਿੱਚ ਆਏ ਆ, ਜਿੱਦਾਂ ਵੀ ਆਏ ਆ, ਜਿੱਦਾਂ ਵੀ ਆਏ ਗਏ ਆ, ਸਾਨੂੰ ਸਾਰਾ ਪਤਾ ਹੈ ਜੀ। ਇਹ ਰਾਤ ਕੋਈ ਤਿੰਨ ਵੱਜ ਕੇ ਤੇ ਉੱਨੀ ਵੀਹ ਮਿੰਟ ਤੇ ਗੱਲ ਆ ਜੀ। ਹਾਂਜੀ।
ਸੀਸੀਟੀਵੀ?
ਹਾਂਜੀ।
ਸੀਸੀਟੀਵੀ?
ਸਾਰੇ ਕੁਝ ਹੋ ਗਿਆ ਜੀ। ਸੀਸੀਟੀਵੀ ਕੈਮਰੇ 'ਚ ਸਾਨੂੰ ਪਤਾ ਲੱਗ ਗਿਆ ਵਾ ਕਿਹੜੀ ਗੱਡੀ 'ਚ ਆਏ ਆ, ਕਿਹੜੀ ਗੱਡੀ 'ਚ ਗਏ ਆ, ਜਿੱਦਾਂ ਵੀ ਆਏ ਆ, ਸਾਨੂੰ ਸਾਰਾ ਕੁਝ ਪਤਾ ਵਾ।
ਪੁਲਿਸ ਨੂੰ ਇਤਲਾਹ ਕੀਤੀ?
ਹਾਂਜੀ, ਉਸ ਉਸ ਟਾਈਮ ਤੇ ਸਾਡੇ ਚੀਮਾ ਸਾਹਿਬ ਜੀ, ਇਹਨਾਂ ਨੂੰ ਸੱਦਿਆ ਆਪਾਂ ਫੋਨ ਕਰਕੇ, ਇਹ ਆਏ ਆ ਮੌਕੇ ਤੇ। ਫਿਰ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਸੱਦਿਆ ਵਾ। ਪੁਲਿਸ ਵਾਲੇ ਇੱਥੇ ਘਰੇ ਆ, ਇੱਥੇ ਆ ਆਣ ਕੇ ਮੌਕਾ ਸਾਰਾ ਦੇਖ ਕੇ ਗਏ ਆ ਜੀ। ਮੌਕਾ ਸਾਰਾ ਦੇਖ ਕੇ, ਸਾਰਾ ਕੁਝ ਉਹ ਕਰ ਕਤਰ ਕੇ ਫਿਰ ਉਹ ਗਏ ਆ। ਇਹਨਾਂ ਨੇ ਸਾਨੂੰ ਬੜਾ ਬੜਾ ਸਾਥ ਦਿੱਤਾ।
ਘਰ ਦਾ ਕੀ ਨੁਕਸਾਨ ਕੀਤਾ?
ਕਰਦਾ ਜੀ, ਸਾਡੇ ਮੋਟਰਸਾਈਕਲ ਤੋੜਤੇ, ਮੁੰਡਾ ਸਾਡਾ ਫੱਟਲ ਕਰ ਦਿੱਤਾ, ਕੋਠੇ ਦੀਆਂ ਟੀਨਾਂ ਸਾਰੀਆਂ। ਅਸੀਂ ਤੇ ਗਰੀਬ ਬੰਦੇ, ਸਾਡਾ ਘਰ ਦੇਖ ਲਓ, ਗਰੀਬ ਬੰਦੇ ਆ ਇਹ, ਇਹ ਤਾਂ ਕੁਝ ਵੀ ਕਰਨ ਜੋਗੇ ਨਹੀਂ ਆ। ਬ- ਅਹ ਰਸੋਈ ਦੀਆਂ ਵੀ ਟੀਨਾਂ ਤੋੜਦੀਆਂ, ਇੱਥੋਂ ਵੀ ਸਾਰਾ ਕੁਝ ਤੋੜ ਦਿੱਤਾ। ਬੱਚੇ ਅੰਕਲ ਜੀ ਦੇ ਮੁੰਡੇ ਨੇ ਕਿਤੇ ਉ- ਉ- ਕੋਠੇ ਤੋਂ ਆਵਾਜ਼ ਦਿੱਤੀ ਹੈ, ਫਿਰ ਭੱਜ ਕੇ ਗਏ ਆ। ਉਹ ਘਰੇ ਤਾਂ ਕੋਈ ਮਹੱਲੇ 'ਚ ਕੋਈ ਵੀ ਨਹੀਂ ਉੱਠਿਆ ਸੀ, ਆਵਾਜ਼ਾਂ ਨਹੀਂ ਸੀ ਜਾਂਦੀਆਂ ਕਿਉਂਕਿ ਅੰਦਰ ਅੱਜ ਵਿੱਚ ਸੁੱਤੇ ਪਏ ਏਸੀਆਂ ਦੇ ਵਿੱਚ, ਤੇ ਉਹ ਕਿਤੇ ਵੀਰਾ ਉੱਠਿਆ ਤੇ ਉਹਨਾਂ ਨੇ ਆਵਾਜ਼ ਦਿੱਤੀ ਹੈ ਜੀ, ਫੇਰ ਭੱਜ ਕੇ ਗਏ ਆ।
ਮੰਗ ਕੀ ਕਰਦੇ?
ਮੰਗ ਅਸੀਂ ਇਹੀ ਕਹਿੰਦੇ, ਸਾਨੂੰ ਇਨਸਾਫ ਚਾਹੀਦਾ। ਜਿੱਦਾਂ ਮੇਰੇ ਭਰਾ ਨੂੰ ਹੱਥਾਂ ਪੈਰਾਂ ਤੋਂ ਵੱਜਲ ਕੀਤਾ ਜੀ, ਉਹਦੀ ਉਮਰ ਕੀ ਆ ਹਲੇ? ਸਾਰੀ ਉਮਰ ਅਸੀਂ ਉਹੀ ਕਰਨਾ, ਉਹੀ ਖਾਣਾ, ਉਹਦੇ ਸਿਰ ਦੇ ਉੱਤੇ ਆ ਮੇਰਾ ਮਾਂ ਪਿਓ। ਅਸੀਂ ਤੇ ਵਿਆਹੀਆਂ ਵਰੀਆਂ, ਸ- ਅਕਸਰ ਮਾਂ ਪਿਓ ਤੇ ਉਹਨਾਂ ਦੇ ਸਿਰ ਤੇ ਉਹੀ ਅਕਸਰ ਪਾਲਣਗੇ ਮੇਰੇ ਮਾਂ ਪਿਓ ਨੂੰ। ਆਪਾਂ ਨੂੰ ਤੇ ਇਹੀ ਮੰਗ ਆ ਕਿ ਜਿੱਦਾਂ ਉਹਨਾਂ ਕੀਤੀ ਨਾ, ਉਦਾਂ ਹੀ ਅਹ, ਕਾਰਵਾਈ ਹੋਵੇ ਉਹਨਾਂ ਤੇ, ਹੱਦ ਤੋਂ ਜ਼ਿਆਦਾ ਸਖਤ ਤੋਂ ਸਖਤ ਕਾਰਵਾਈ ਹੋਵੇ।
ਹਾਂਜੀ, ਕੀ ਤੁਹਾਡਾ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਭਾਈ, ਨਾਮ ਮੇਰਾ ਭੂਸ਼ਣ ਜੀ, ਮੈਂ ਸੁਲਤਾਨਪੁਰ ਦਾ ਰਹਿਣ ਦਾ ਵਾਸੀ ਹਾਂ ਜੀ, ਮੋਰੀ ਮੁਹੱਲੇ ਦਾ ਜੀ। ਮੈਂ ਜ- ਇੱਥੇ ਆਪਣੇ ਘਰੇ ਆਣ ਕੇ ਸਾਡੇ ਘਰ ਰਾਤ ਦੇ ਦੋ ਵਜੇ ਇਹਨਾਂ ਨੇ ਵਾਰਦਾਤ ਕੀਤੀ ਹੈ ਜੀ, ਜਿਹੜੇ ਕਿ ਬੰਦੇ ਪੰਦਰਾਂ ਸੋਲਾਂ ਸੀਗੇ ਜੀ। ਅਸੀਂ ਘਰ ਇਕੱਲੇ ਸੀਗੇ, ਸਾਡੇ ਆਣ ਕੇ ਵਾਰਦਾਤ, ਬੂਹਾ ਤੋੜ ਕੇ ਸਾਡੇ ਘਰ ਆਣ ਕੇ ਵਾਰਦਾਤ ਕੀਤੀ ਜੀ, ਤੇ ਬੰਦਿਆਂ ਕੋਲ ਦਾਤਰ, ਹਥਿਆਰ ਵਾਧੂ ਸੀ ਜੀ। ਉਹਨਾਂ ਨੇ ਆ ਆ ਮੇਰਾ ਕ- ਹੱਥ ਕਰੈਕ ਕੀਤਾ ਜੀ ਉਹਨਾਂ ਨੇ। ਉਹਨਾਂ ਨੇ ਮੈਨੂੰ ਆਪਦੇ ਵੱਲੋਂ ਮਾਰ ਦਿੱਤਾ ਸੀ ਜੀ। ਉਹਨਾਂ ਨੇ ਮਾਰ ਕੇ ਮੈਨੂੰ ਸੁੱਟ ਕੇ ਜੀ, ਮੈਂ ਬੇਹੋਸ਼ ਹੋ ਗਿਆ ਸੀ ਜੀ। ਕਿ ਬਾਅਦ ਚੋਂ ਮੇਰੇ ਘਰਦਿਆਂ ਨੇ ਉਠਾ ਕੇ ਲਿਆਂਦਾ ਮੈਨੂੰ ਜੀ। ਮੈਂ ਜੋ ਕਿ ਮਸਾਂ ਬਚਿਆ ਵਾਂ ਜੀ। ਤੇ ਸਾਨੂੰ ਮੰਗ ਚਾਹੀਦੀ ਹੈ ਕਿ ਸਾਡੇ ਵਾਰਦਾਤ ਜਿਹੜੀ ਕੀਤੀ ਗਈ ਹੈ ਜੀ, ਉਹਦੀ ਪੂਰੀ ਕਾਰਵਾਈ ਕੀਤੀ ਜਾਵੇ।
ਕੀ ਗੱਲ ਹੋਈ? ਗੱਲਬਾਤ?
ਗੱਲਬਾਤ ਇਹੀ ਹੋਈ ਸੀ ਜੀ, ਅਸੀਂ ਬਸ ਸਪੀਕਰ ਤੋਂ ਰੋਕਿਆ ਸੀ ਜੀ ਇਹਨਾਂ ਨੂੰ ਚਿੰਤਪੁਰਨੀ ਕਿ ਆਵਾਜ਼ ਥੋੜੀ ਨੀਵੀਂ ਕਰ ਲਓ, ਪਰ ਨਹੀਂ, ਇਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖੀ ਜਾਊਗੀ।
ਮੁੰਡੇ ਹੈਗੇ ਕੋਈ? ਕਿੱਥੋਂ ਦੇ ਬੰਦੇ ਸੀਗੇ?
ਬੰਦੇ ਮਜੀਠੇ ਦੇ ਸੀ ਜੀ, ਜਿਨ੍ਹਾਂ ਵਿੱਚ ਬਿੱਲਾ ਸੀ ਜੀ, ਵਿਸ਼ਾਲ ਸੀ ਤੇ ਵਿੱਕੀ ਸੀਗਾ। ਸੁਲਤਾਨਪੁਰ ਦੇ ਕੋਈ ਖਾਸ ਵਿੱਚੋਂ ਬੰਦੇ ਸੀ ਜੀ।
ਕੀ ਮੰਗ ਕਰਦੇ?
ਅਸੀਂ ਮੰਗ ਇਹ ਕਰਦੇ ਹਾਂ ਭਾਜੀ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ
ਇਦਾਂ ਜੀ, ਕੱਲ ਰਾਤ ਨਾ ਤਿੰਨ ਕੁ ਵਜੇ ਤੜਕੇ, ਸਾਢੇ ਕੁ ਤਿੰਨ ਵਜੇ ਮੈਨੂੰ ਕਾਲ ਆਈ ਹੈ ਕਿ ਇਦਾਂ ਹੋਇਆ। ਮੈਂ ਮੌਕੇ ਤੇ ਆ ਕੇ ਦੇਖਿਆ ਤਾਂ ਕਾਫੀ ਇੱਥੇ ਰੋਲਾ ਰੋਲਾ ਪੈ ਰਿਹਾ ਸੀਗਾ ਤੇ ਕੁਝ ਬੰਦੇ ਭੱਜੇ ਜਾ ਰਹੇ ਸੀਗੇ ਇੱਧਰ ਨੂੰ, ਮੰਡੀ ਵੱਲ ਨੂੰ। ਤੇ ਮੈਂ ਉਸੇ ਟਾਈਮ ਕਾਲ ਕੀਤੀ ਇੱਕ ਸੌ ਬਾਰਾਂ ਨੰਬਰ ਵਾਲੀ ਜਿਹੜੀ ਗੱਡੀ ਚੱਲਦੀ ਆ, ਉਹ ਮਹਾਵੀਰ ਭਾਜੀ ਹੁਣੀ ਮੌਕੇ ਤੇ ਆਏ। ਉਹਨਾਂ ਨੇ ਮੌਕਾ ਦੇਖਿਆ, ਬਹੁਤ ਮਤਲਬ ਤੋੜ ਭੰਨ ਕੀਤੀ ਹੋਈ ਸੀ ਤੇ ਜਿਹੜਾ ਇਹਨਾਂ ਦਾ ਬੇਟਾ ਸੀਗਾ ਭੂਸ਼ਣ, ਉਹਦੇ ਸੱਟ ਪੇਟਾਂ ਬਹੁਤ ਲੱਗੀਆਂ ਹੋਈਆਂ ਸੀ। ਅਸੀਂ ਫਿਰ ਉਹਨੂੰ ਚੱਕ ਕੇ ਹਸਪੀਟਲ ਦਾਖਲ ਕਰਾਇਆ ਤੇ ਉੱਥੋਂ ਹੁਣ ਪਤਾ ਲੱਗਾ ਕਿ ਉਹਦੀ ਹੱਡੀ ਦੇ ਵਿੱਚ ਫ੍ਰੈਕਚਰ ਵੀ ਆਇਆ ਵਾ। ਤੇ ਇਹ ਹੁਣ ਬਹੁਤ ਹੀ ਸ਼ਰਮ ਵਾਲੀ ਗੱਲ ਆ ਕਿ ਸਾਡੇ ਮਹੱਲੇ 'ਚ ਘਰ 'ਚ ਆ ਕੇ ਇੰਨੇ ਬੰਦੇ ਆ ਕੇ ਕਿਸੇ ਨੂੰ ਵੀ ਆ ਕੇ ਕੁੱਟਮਾਰ ਕਰ ਜਾਣ, ਤੇ ਇਹਨਾਂ ਤੇ ਜੋ ਵੀ ਬਣਦੀ ਹੈ ਕਾਰਵਾਈ ਕੀਤੀ ਜਾਣੀ ਚਾਹੀਦੀ ਸਖਤ ਤੋਂ ਸਖਤ।
ਪਤਾ ਲੱਗਿਆ ਕਿੰਨੇ ਬੰਦੇ ਸੀ?
ਵੀਡੀਓ, ਸੀਸੀਟੀਵੀ ਵੀਡੀਓ ਸਾਰੀਆਂ ਹੈਗੀਆਂ ਆਪਣੇ ਕੋਲ। ਉਹਦੇ ਵਿੱਚ ਕੋਈ ਪੰਦਰਾਂ ਤੋਂ ਸੋਲਾਂ ਬੰਦੇ ਆ ਰਹੇ ਆ ਤੇ ਇਹ ਵੀ ਪਤਾ ਲੱਗ ਰਿਹਾ ਕਿੱਥੋਂ ਦੇ ਆ। ਜਿਹੜੇ ਬੰਦੇ ਹੈਗੇ ਉਹਨਾਂ ਤੇ ਜੋ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ।
ਕੀ ਘਟਨਾ ਹੋਈ ਹੈ?
ਮੈਂ ਜਗਪਾਲ ਸਿੰਘ ਚੀਮਾ, ਸਾਬਕਾ ਵਾਈਸ ਪ੍ਰਧਾਨ ਨਗਰ ਕੌਂਸਲ। ਜਿਹੜੀ ਇਹ ਵਾਰਦਾਤ ਹੋਈ ਹੈ, ਕੋਈ ਢਾਈ ਤੋਂ ਸਵਾ ਤਿੰਨ ਦੇ ਵਿੱਚ ਵਿੱਚ ਹੋਈ ਹੈ, ਜਿਹੜੀ ਵੀ ਪਹਿਲਾਂ ਉਹ ਇੱਟਾਂ ਮਾਰਦੇ ਰਹੇ, ਫਿਰ ਉਹਨਾਂ ਬੂਹਾ ਤੋੜਿਆ ਇਹਨਾਂ ਦਾ, ਫਿਰ ਅੰਦਰ ਵੜ ਕੇ ਅੰਦਰ ਵੜ ਕੇ ਉਹਨਾਂ ਨੇ ਮੁੰਡੇ ਦੀ ਕੁੱਟਮਾਰ ਕੀਤੀ ਹੈ। ਮਤਲਬ ਜਨਾਨੀਆਂ ਨੂੰ ਉਹਨਾਂ ਨੇ ਕੁੱਟਿਆ ਮਾਰਿਆ ਤੇ ਜੋ ਵੀ ਉਹਨਾਂ ਦੇ ਮਤਲਬ ਆਪਣੇ ਨੂੰ ਤੇ ਬਹੁਤ ਬੁਰੀ ਹਾਲਤ ਇਹਨਾਂ ਦੀ ਘਰ ਦੀ ਕਰਕੇ ਗਏ ਆ। ਤੇ ਅਸੀਂ ਤੇ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਹ ਘਰ ਕਿਹੜਾ ਵੀ ਅਮੀਰ ਆ, ਕੋਈ ਮਾਤੜ ਆਦਮੀ ਨੇ, ਇਹਨਾਂ ਨੂੰ ਨਿਆਂ ਪੂਰਾ ਮਿਲਣਾ ਚਾਹੀਦਾ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਜਿੱਥੋਂ ਦੇ ਵੀ ਹੈਗੇ ਨੇ, ਜੇ ਸੁਲਤਾਨਪੁਰ ਦੇ ਨੇ, ਬਾਹਰ ਦੇ ਨੇ, ਕਿਤੋਂ ਦੇ ਵੀ ਨੇ, ਤੇ ਨਿਆਂ ਜ਼ਰੂਰ ਇਹਨਾਂ ਨੂੰ ਮਿਲਣਾ ਚਾਹੀਦਾ।
ਕੀ ਕਹਿਣਾ ਚਾਹੋਗੇ? ਚਲੋ ਤੇ ਨਸ਼ਾ ਜੇ
ਮੈਂ ਹੀ ਤਾਂ ਕੀ ਕਹਿੰਦਾ ਵੀ ਸਰਕਾਰ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਰਹਿ ਗਈ, ਨਾ ਉਹ ਕਿਸੇ ਦਾ ਖੌਫ ਹੈ, ਨਾ ਕੋਈ ਕਿਸੇ ਦਾ ਡਰ ਰੱਖਦਾ। ਜਿੱਦਾਂ ਹੁਣ ਵੀਹ ਪੰਦਰਾਂ ਬਾਈ ਬੰਦੇ ਆ ਕੇ ਪੈ ਕੇ ਘਰ, ਕਿਸੇ ਦੇ ਘਰ ਵੀ ਬੋਲਾਂ ਮਾਰ ਸਕਦੇ, ਜਿੱਦਾਂ ਕੱਚ ਦੀਆਂ ਮਾਰਦੇ ਰਹੇ ਨੇ, ਇੱਟਾਂ ਮਾਰਦੇ ਰਹੇ ਨੇ, ਇਹ ਇੱਥੇ ਕਾਹਦੀ ਹੈਗੀ? ਕੋਈ ਕੋਈ ਨਹੀਂ ਹੈਗਾ, ਸੇਫਟੀ ਕੋਈ ਨਹੀਂ ਕਿਸੇ ਦੀ। ਤੇ ਇਸ ਕਰਕੇ ਅਸੀਂ ਤੇ ਮੰਗ ਇਹੀ ਕਰਦੇ ਹਾਂ।
ਘਰ ਦਾ ਕਿੰਨਾ
ਘਰ ਦਾ ਇਹਨਾਂ ਨੇ ਮੋਟਰਸਾਈਕਲ ਤੋੜਿਆ ਸੀ, ਜਿੱਦਾਂ ਇਹਨਾਂ ਦੇ ਬੂਹੇ ਬਾਵੇ ਉੱਤੋਂ ਟੈਲਾਂ ਟੂਲਾਂ ਵੀ ਤੋੜੀਆਂ ਨੇ, ਸਾਰਾ ਕੁਝ ਭੰਨਿਆ ਤੋੜਿਆ, ਉੱਤੇ ਆ ਵੀ ਜੀ ਉੱਤੇ ਇੱਥੇ ਵੀ ਤੋੜੀਆਂ ਨੇ। ਹੋਰ ਵੀ ਇਹਨਾਂ ਦਾ ਕਈ ਨੁਕਸਾਨ ਹੋਇਆ ਘਰ ਦਾ। ਘਰ ਦੇ ਨੁਕਸਾਨ ਤੇ ਜੋ ਮੁੰਡੇ ਦੇ ਸੱਟਾਂ ਬਹੁਤ ਲੱਗੀਆਂ। ਇਹਨੂੰ ਆ- ਇਹਨਾਂ ਨੂੰ ਭੈਣ ਨਾਲ ਉਹਨਾਂ ਨੇ ਕੁੱਟਿਆ ਮਾਰਿਆ, ਇਹਨਾਂ ਦੇ ਕੱਪੜੇ ਕੁੱਪੜੇ ਵੀ ਜਦੋਂ ਜਿੱਦਾਂ ਵੀ ਹੈਗੇ, ਹੁਣ ਇੱਥੇ ਕਹਿ ਨਹੀਂ ਸਕਦੇ ਕੈਮਰੇ ਮੂਹਰੇ ਅਸੀਂ, ਪਰ ਜਿਹੜੀ ਇਹ ਘਰ ਦੀ ਹਾਲਾਤ ਇਹਨਾਂ ਦੀ ਕਰਕੇ ਗਏ, ਬਹੁਤ ਮਾੜਾ ਕੀਤਾ ਉਹਨਾਂ ਨੇ।
ਮੰਗ ਕੀ ਕਰਦੇ?
ਮੰਗ ਇਹੋ ਕਰਦੇ ਆ, ਪ੍ਰਸ਼ਾਸਨ ਕੋਲ ਬੇਨਤੀ ਕਰਦੇ ਆ ਕਿ ਇਹਨਾਂ ਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ, ਜਿਹੜੇ ਵੀ ਹੈਗੇ ਨੇ ਕੋਈ ਵੀ।
ਜਿਹੜਾ ਮਹੱਲਾ ਮੋਰੀ ਦੇ ਵਿੱਚ ਗੁੰਡਾਗਰਦੀ ਹੋਈ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਉਸ ਬਾਰੇ ਇੱਕ ਐਮਐਲਆਰ ਆਈ ਹੈ ਜੀ ਚੰਦਨ ਭੂਸ਼ਣ ਦੀ ਮੱਲਾਪੁਰੀ ਤੋਂ। ਉਹ ਦ- ਦਾਖਲਾ ਦੀ ਸਟੇਟਮੈਂਟ ਲੈਣ ਆਇਆ। ਜੋ ਵੀ ਬਿਆਨ ਲਿਖਾਊਗਾ, ਜਿਨ੍ਹਾਂ ਦੇ ਖਿਲਾਫ ਲਿਖਾਊਗਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਜਲਦੀ ਉਹਨਾਂ ਨੂੰ ਸਲਾਖਾਂ ਵਿੱਚ ਦਿੱਤਾ ਜਾਊਗਾ।